ਹਨੇਰੀ ਅਤੇ ਤੂਫਾਨ ਨੇ ਕੀਤਾ ਕਹਿਰ, ਵਿਆਹ ਮੌਕੇ ਡਿੱਗੀ ਸਟੇਜ, ਬਾਲ-ਬਾਲ ਬਚੇ ਵਿਆਹ ਵਾਲੇ ਮੁੰਡਾ ਕੁੜੀ। ਅਕਸਰ ਹੀ ਕਿਹਾ ਜਾਂਦਾ ਹੈ ਕਿ ਕੁਦਰਤ ਦਾ ਭੇਦ ਕੋਈ ਵੀ ਨਹੀਂ ਪਾ ਸਕਦਾ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਤੇਜ਼ ਹਵਾਵਾਂ ਨੇ ਵਿਆਹ ਲਈ ਬਣਾਇਆ ਸਾਰਾ ਸਟੇਜ ਹੀ ਸਿੱਟ ਦਿੱਤਾ। ਦਰਅਸਲ ਕੁੜੀ ਵਾਲਿਆਂ ਨੇ ਵਿਆਹ ਦੇ ਲਈ ਮਹਿੰਗਾ ਪੈਲਸ ਬੁੱਕ ਕੀਤਾ ਸੀ ਅਤੇ ਪੈਲਸ ਦੇ ਬਾਹਰ ਗਰਾਊਂਡ ਦੇ ਵਿੱਚ ਵਿਆਹ ਦੇ ਲਈ ਇੱਕ ਸਟੇਜ ਵੀ ਬਣਾਇਆ ਗਿਆ ਸੀ, ਜਿੱਥੇ ਕਿ ਮੁੰਡਾ ਕੁੜੀ ਦੇ ਸਾਰੇ ਹੀ ਵਿਆਹ ਵਾਲੇ ਸ਼ਗਨ ਹੋਣੇ ਸੀ। ਪਰ ਜਦੋਂ ਮੁੰਡਾ ਕੁੜੀ ਸਟੇਜ ਤੇ ਆ ਗਏ ਅਤੇ ਸ਼ਗਨ ਸ਼ੁਰੂ ਹੋਣ ਲੱਗੇ ਤਾਂ ਇੱਕੋ ਦਮ ਤੇਜ਼ ਹਵਾ ਚੱਲਣ ਲੱਗੀ ਅਤੇ ਮੌਸਮ ਖਰਾਬ ਹੋ ਗਿਆ। ਮੌਸਮ ਖਰਾਬ ਹੁੰਦਾ ਦੇਖ ਕੇ ਪੰਡਤ ਮੁੰਡਾ ਕੁੜੀ ਨੂੰ ਕਹਿੰਦਾ ਕਿ ਮੌਸਮ ਬਹੁਤ ਖਰਾਬ ਏ, ਜੇ ਮੇਰੀ ਮੰਨੋ ਤਾਂ ਆਪਾਂ ਪੈਲਸ ਦੇ ਅੰਦਰ ਚੱਲਦੇ ਆਂ। ਜਿਵੇਂ ਹੀ ਵਿਆਹ ਵਾਲੇ ਮੁੰਡਾ ਕੁੜੀ ਸਟੇਜ ਤੋਂ ਥੱਲੇ ਉਤਰੇ ਤਾਂ ਇੱਕੋ ਦਮ ਐਨੀ ਤੇਜ਼ ਹਨੇਰੀ ਚੱਲੀ ਕਿ ਸਟੇਜ ਹੀ ਡਿੱਗ ਗਈ, ਜਿਸ ਨੂੰ ਦੇਖ ਕੇ ਬਰਾਤੀ ਅਤੇ ਰਿਸ਼ਤੇਦਾਰ ਵੀ ਕੁਰਸੀਆਂ ਤੋਂ ਉੱਠ ਕੇ ਪੈਲਸ ਦੇ ਅੰਦਰ ਭੱਜ ਲਏ। ਜਿਸ ਤੋਂ ਬਾਅਦ ਮੁੰਡਾ ਕੁੜੀ ਦੇ ਮਾਪਿਓ ਨੇ ਪੰਡਤ ਨੂੰ ਕਿਹਾ ਕਿ ਤੁਸੀਂ ਵਧੀਆ ਕੀਤਾ ਕਿ ਇਹਨਾਂ ਨੂੰ ਅੰਦਰ ਭੇਜ ਦਿੱਤਾ, ਨਹੀਂ ਤਾਂ ਕੋਈ ਅਣਹੋਣੀ ਘਟਨਾ ਵੀ ਵਾਪਰ ਸਕਦੀ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।